ਬਹੁਤ ਸਾਰੇ ਭਾਰਤੀ ਆਪਣੇ ਚੰਗੇ ਭਵਿੱਖ ਲਈ ਕੈਨੇਡਾ ਵੱਲ ਨੂੰ ਕੂਚ ਕਰਦੇ ਨੇ, ਜਿਨ੍ਹਾਂ ਵਿੱਚ ਬਹੁਤ ਗਿਣਤੀ ਪੰਜਾਬੀਆਂ ਦੀ ਵੀ ਹੈ ਤੇ ਸਮੇਂ-ਸਮੇਂ ਤੇ ਕੈਨੇਡਾ ਸਰਕਾਰ ਵੱਲੋਂ ਵੀ ਪ੍ਰਵਾਸੀਆਂ ਨੂੰ ਵੱਡੇ ਝਟਕੇ ਦਿੱਤੇ ਜਾਂਦੇ ਨੇ ਤੇ ਹੁਣ ਇੱਕ ਵਾਰ ਫਿਰ ਤੋਂ ਨਿਯਮਾਂ 'ਚ ਬਦਲਾਅ ਕੀਤਾ ਗਿਆ ਹੈ, ਜਿਸ ਦੇ ਕਾਰਨ ਹੁਣ ਪ੍ਰਵਾਸੀਆਂ ਨੂੰ ਵੱਡੀ ਦਿੱਕਤ ਦਾ ਸਾਹਮਣਾ ਕਰਨਾ ਪਏਗਾ। ਤੁਹਾਨੂੰ ਦੱਸ ਦਈਏ ਕਿ ਕੈਨੇਡਾ 'ਚ ਦੋ ਹਜ਼ਾਰ ਪੱਚੀ 'ਚ ਮਾਪਿਆਂ ਤੇ ਦਾਦਾ ਦਾਦੀਆਂ ਨੂੰ pr ਨਹੀਂ ਮਿਲੇਗੀ। ਕੈਨੇਡਾ ਸਰਕਾਰ ਨੇ ਇਹ ਐਲਾਨ ਕੀਤਾ ਹੈ। ਕੈਨੇਡਾ ਦੇ ਇਮੀਗ੍ਰੇਸ਼ਨ ਡਿਪਾਰਟਮੈਂਟ ਵੱਲੋਂ ਇੱਕ ਸਟੇਟਮੈਂਟ ਜਾਰੀ ਕੀਤੀ ਗਈ ਹੈ। ਜਿਹੜੇ ਬੱਚੇ ਕੈਨੇਡਾ 'ਚ pr ਹੋ ਚੁੱਕੇ ਨੇ, ਉਹ ਹੁਣ ਦੋ ਹਜ਼ਾਰ ਪੱਚੀ 'ਚ ਆਪਣੇ ਮਾਪਿਆਂ ਜਾਂ ਗ੍ਰੈਂਡ ਪੇਰੈਂਟਸ ਨੂੰ pr ਨਹੀਂ ਦਵਾ ਸਕਣਗੇ। ਕੈਨੇਡਾ ਸਰਕਾਰ ਨੇ ਫੈਸਲਾ ਕੀਤਾ ਹੈ ਕਿ ਦੋ ਹਜ਼ਾਰ ਪੱਚੀ 'ਚ ਸੁਪਰ ਵੀਜ਼ਾ ਪ੍ਰੋਗਰਾਮ ਜਾਰੀ ਰਹੇਗਾ, ਜਿਸ ਨਾਲ ਉੱਥੇ ਰਹਿੰਦੇ ਬੱਚੇ ਆਪਣੇ ਮਾਪਿਆਂ ਜਾਂ ਦਾਦਾ ਦਾਦੀ ਨੂੰ ਮਿਲ ਸਕਣਗੇ, ਪਰ ਉਹਨਾਂ ਨੂੰ ਸਿੱਧੀ pr ਨਹੀਂ ਦਿੱਤੀ ਜਾਏਗੀ। ਸਰਕਾਰ ਨੇ ਇਹ ਫੈਸਲਾ ਕੀਤਾ ਇਸ ਲਈ ਹੈ ਕਿ ਉਹਨਾਂ ਕੋਲ ਇਸ ਪ੍ਰੋਗਰਾਮ ਤਹਿਤ ਪੈਂਡਿੰਗ ਫਾਈਲਾਂ ਕਾਫੀ ਵੱਧ ਗਈਆਂ ਸਨ, ਜਿਨ੍ਹਾਂ ਨੂੰ ਇਸ ਸਾਲ ਕਲੀਅਰ ਕੀਤਾ ਜਾ ਸਕਦਾ ਹੈ, ਪਰ ਦੋ ਹਜ਼ਾਰ ਪੱਚੀ 'ਚ pr ਲਈ ਨਵੀਆਂ ਫਾਈਲਾਂ ਨਹੀਂ ਲਈਆਂ ਜਾਣਗੀਆਂ। I R C C ਵੱਲੋਂ ਇਸ ਸਾਲ ਇਸ ਪ੍ਰੋਗਰਾਮ ਤਹਿਤ ਦੋ ਹਜ਼ਾਰ ਪੱਚੀ 'ਚ ਪੰਦਰਾਂ ਹਜ਼ਾਰ ਸਪਾਂਸਰਸ਼ਿਪ ਫਾਈਲਾਂ ਨੂੰ ਕਲੀਅਰ ਕਰਨ ਦਾ ਫੈਸਲਾ ਕੀਤਾ ਗਿਆ ਹੈ। ਤਾਂ ਸਮੇਂ-ਸਮੇਂ ਤੇ ਕੈਨੇਡਾ ਵੱਲੋਂ ਉਹਨਾਂ ਪ੍ਰਵਾਸੀਆਂ ਨੂੰ ਵੱਡੇ ਝਟਕੇ ਦਿੱਤੇ ਜਾਂਦੇ ਨੇ, ਜਿਹੜੇ ਕਿ ਉੱਧਰ ਜਾ ਕੇ ਕਹਿ ਲਈਏ ਕਿ ਗੈਰ ਕਾਨੂੰਨੀ ਢੰਗ ਨਾਲ ਰਹਿ ਰਹੇ ਨੇ, ਜਾਂ ਫਿਰ ਉੱਧਰ ਜਿਨ੍ਹਾਂ ਦਾ ਕ੍ਰਿਮੀਨਲ ਰਿਕਾਰਡ ਹੈ, ਜਾਂ ਫਿਰ ਜਿਹੜੇ ਜਾ ਕੇ ਉੱਧਰ ਪੱਕੇ ਪੈਰ ਨਹੀਂ ਹੋ ਸਕਦੇ, ਤਾਂ ਉਹ ਲੋਕਾਂ ਨੂੰ ਸਮੇਂ-ਸਮੇਂ ਤੇ ਕੈਨੇਡਾ ਸਰਕਾਰ ਵੱਲੋਂ ਕਹਿ ਲਈਏ ਕਿ ਨਿਯਮਾਂ ਵਿੱਚ ਬਦਲਾਅ ਕਰਕੇ ਉਹਨਾਂ ਦੇ ਭਵਿੱਖ ਨੂੰ ਖਤਰੇ ਦੇ ਵਿੱਚ ਪਾਇਆ ਜਾਂਦਾ ਹੈ। ਪਰ ਦੂਜੇ ਪਾਸੇ ਹਜੇ ਵੀ ਬਹੁਤ ਸਾਰੇ ਪ੍ਰਵਾਸੀ ਪੰਜਾਬੀ ਕੈਨੇਡਾ ਵੱਲ ਨੂੰ ਪ੍ਰਵਾਸ ਕਰ ਰਹੇ ਨੇ, ਜਿਨ੍ਹਾਂ ਵਿੱਚ ਬਹੁਤ ਗਿਣਤੀ ਵਿਦਿਆਰਥੀਆਂ ਦੀ ਵੀ ਹੈ, ਕਿਉਂਕਿ ਵਿਦਿਆਰਥੀ ਉੱਧਰ ਜਾ ਕੇ ਕੰਮ ਤਾਂ ਪੜ੍ਹਾਈ ਤਾਂ ਕਰਨੀ ਹੀ ਚਾਹੁੰਦੇ ਨੇ, ਬਲਕਿ ਉਹ ਕੰਮ ਦੇ ਬਹਾਨੇ ਦੇ ਨਾਲ ਵਿਦੇਸ਼ ਜਾਂਦੇ ਨੇ। ਜੇਕਰ ਪੜ੍ਹਾਈ ਦੀ ਗੱਲ ਕੀਤੀ ਜਾਵੇ ਤਾਂ ਪੜ੍ਹਾਈ ਤਾਂ ਵਿਦਿਆਰਥੀ ਪੰਜਾਬ ਵਿੱਚ ਰਹਿ ਕੇ ਵੀ ਕਰ ਸਕਦੇ ਨੇ, ਭਾਰਤ ਵਿੱਚ ਰਹਿ ਕੇ ਵੀ ਕਰ ਸਕਦੇ ਨੇ, ਪਰ ਉਹ ਨਾਲ ਆਪਣਾ ਪੜ੍ਹਾਈ ਦਾ ਖਰਚਾ ਚਲਾਉਣ ਵਾਸਤੇ ਤੇ ਆਪਣੇ ਚੰਗੇ ਭਵਿੱਖ ਲਈ, ਆਪਣਾ ਭਵਿੱਖ ਸੁਧਾਰਨ ਵਾਸਤੇ ਕੈਨੇਡਾ ਵੱਲ ਨੂੰ ਕੂਚ ਕਰਦੇ ਨੇ। ਹਾਲਾਂਕਿ ਬਾਕੀ ਕੰਟਰੀਆਂ ਵੱਲ ਵੀ ਪ੍ਰਵਾਸੀਆਂ ਵੱਲੋਂ, ਪੰਜਾਬੀਆਂ ਵੱਲੋਂ ਲਗਾਤਾਰ ਕੂਚ ਕੀਤਾ ਜਾਂਦਾ ਹੈ, ਪਰ ਜ਼ਿਆਦਾਤਰ ਪੰਜਾਬੀ ਕੈਨੇਡਾ ਜਾਂਦੇ ਸੀ ਅਤੇ ਉਹ ਨਾਲ ਆਪਣੇ ਪਰਿਵਾਰ ਨੂੰ, ਜਿਨ੍ਹਾਂ ਵਿੱਚ ਉਹਨਾਂ ਦੇ ਮਾਂ-ਬਾਪ, ਉਹਨਾਂ ਦੇ ਦਾਦਾ ਦਾਦੀ ਵੀ ਸ਼ਾਮਲ ਹੁੰਦੇ ਸੀ, ਉਹਨਾਂ ਨੂੰ ਲੈ ਜਾਂਦੇ ਸੀ ਤੇ ਉੱਥੇ ਜਾ ਕੇ pr ਕਰਵਾ ਲੈਂਦੇ ਸੀ, ਆਪਣੇ ਕੰਮਕਾਰ ਖੋਲ੍ਹ ਲੈਂਦੇ ਸੀ, ਆਪਣਾ ਘਰ ਲੈ ਲੈਂਦੇ ਸੀ, ਜਾਂ ਇਸ ਤਰੀਕੇ ਦੇ ਬਹੁਤ ਸਾਰੇ ਉਪਰਾਲੇ ਉਹਨਾਂ ਵੱਲੋਂ ਕੀਤੇ ਜਾਂਦੇ ਸੀ। ਪਰ ਹੁਣ ਸਰਕਾਰ ਲਗਾਤਾਰ ਝਟਕੇ ਤੇ ਝਟਕਾ ਦਿੰਦੀ ਨਜ਼ਰ ਆ ਰਹੀ ਹੈ, ਕਿਉਂਕਿ ਕੈਨੇਡਾ ਦੇ ਵਿੱਚ ਹਾਲਾਤ ਸੁਖਾਵੇਂ ਨਜ਼ਰ ਨਹੀਂ ਆ ਰਹੇ ਹੈਗੇ, ਜਿਸ ਨੂੰ ਲੈ ਕੇ ਹੁਣ ਉਹ ਮਾਪੇ ਜਿਹੜੇ ਕਿ ਉੱਧਰ ਜਾ ਕੇ pr ਲੈਣਾ ਚਾਹੁੰਦੇ ਨੇ, ਦਾਦਾ ਦਾਦੀ pr ਲੈਣਾ ਚਾਹੁੰਦੇ ਨੇ, ਉਹਨਾਂ ਨੂੰ ਸਿੱਧੀ pr ਨਹੀਂ ਮਿਲੇਗੀ। ਤਾਂ ਇਹ ਕਹਿ ਲਈਏ ਕਿ ਇੱਕ ਤਰੀਕੇ ਨਾਲ ਉਹਨਾਂ ਨੂੰ ਝਟਕਾ ਦਿੱਤਾ ਗਿਆ ਹੈ। ਤਾਂ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਰਾਹ ਖੋਲ੍ਹਿਆ ਜਾ ਸਕੇ, ਕਿਉਂਕਿ ਜਿਹੜੀਆਂ ਪੁਰਾਣੀਆਂ ਪੈਂਡਿੰਗ ਫਾਈਲਾਂ ਪਈਆਂ ਨੇ ਉਹਦੇ ਉੱਤੇ ਕੰਮ ਕੀਤਾ ਜਾਏਗਾ, ਜੋ ਜਾਣਕਾਰੀ ਮਿਲ ਰਹੀ ਹੈ। ਤੇ ਅਗਲੇ ਸਾਲ ਯਾਨੀ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਕੋਈ ਪ੍ਰੋਗਰਾਮ ਬਣਾਇਆ ਜਾ ਸਕਦਾ ਹੈ ਕਿ ਉਹਨਾਂ ਮਾਪਿਆਂ ਨੂੰ ਜਾਂ ਉਹਨਾਂ ਬੱਚਿਆਂ ਦੇ ਦਾਦਾ ਦਾਦੀ ਨੂੰ ਜਿਹੜੇ ਕਿ ਉੱਧਰ ਜਾ ਕੇ ਰਹਿਣਾ ਚਾਹੁੰਦੇ ਨੇ, ਆਪਣੀ ਚੰਗੀ ਜ਼ਿੰਦਗੀ ਬਸਰ ਕਰਨਾ ਚਾਹੁੰਦੇ ਨੇ, ਉਹਨਾਂ ਨੂੰ pr ਉੱਧਰ ਮਿਲੇਗੀ ਨਹੀਂ ਮਿਲੇਗੀ, ਇਹ ਅਗਲਾ ਐਲਾਨ ਹੋ ਸਕਦਾ ਹੈ। ਪਰ ਦੋ ਹਜ਼ਾਰ ਪੱਚੀ ਦੇ ਵਿੱਚ ਇਹ ਸੰਭਾਵਨਾਵਾਂ ਨਹੀਂ ਹੈਗੀਆਂ ਕਿ ਉਹਨਾਂ ਨੂੰ ਸਿੱਧੇ ਤੌਰ ਤੇ pr ਮਿਲ ਸਕੇਗੀ। ਤੇ ਇਸ ਕਾਰਨ ਹੁਣ ਉਹ ਬੱਚੇ ਜ਼ਰੂਰ ਪਰੇਸ਼ਾਨ ਨੇ, ਕਿਉਂਕਿ ਉਹ ਆਪਣੇ ਪਰਿਵਾਰਾਂ ਨੂੰ ਵੀ ਉੱਧਰ ਸੱਦਣਾ ਚਾਹੁੰਦੇ ਸੀਗੇ। ਉਹਨਾਂ ਦੇ ਪਰਿਵਾਰ ਉਹਨਾਂ ਨੂੰ ਜਾ ਕੇ ਮਿਲ ਸਕਦੇ ਨੇ, ਉਹਨਾਂ ਨਾਲ ਕਹਿ ਲਈਏ ਕਿ ਰਾਬਤਾ ਕਰ ਸਕਦੇ ਨੇ, ਪਰ ਉੱਧਰੋਂ ਉੱਧਰ ਉੱਥੇ pr ਨਹੀਂ ਲੈ ਸਕਦੇ, ਯਾਨੀ ਕਿ ਪਰਮਾਨੈਂਟ ਰੈਜ਼ੀਡੈਂਸ ਨਹੀਂ ਲੈ ਸਕਦੇ ਹੈਗੇ। ਇਹ ਝਟਕਾ ਹੁਣ ਸਰਕਾਰ ਵੱਲੋਂ ਦਿੱਤਾ ਗਿਆ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੈਨੇਡਾ ਸਰਕਾਰ ਦੇ ਮੁਤੱਲਕ ਜਿਹੜੀ ਵੀ ਜਾਣਕਾਰੀ ਹੋਏਗੀ, ਤੁਹਾਡੇ ਨਾਲ ਸਭ ਤੋਂ ਪਹਿਲਾਂ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ। ਦਿਓ ਇਜਾਜ਼ਤ, ਧੰਨਵਾਦ।